ਚਲਾਨ ਕਿਉਂ ਫਿਰ ਚਲਾਨ ਕੱਟ ਰਹੇ ਹੋ ਤੁਸੀਂ?
ਪਹਿਲੀ ਗੱਲ ਤਾਂ ਬੋਲਣ ਦਾ ਨਹੀਂ ਪਤਾ ਇਹਨਾਂ ਨੂੰ ਕਿਵੇਂ ਬੋਲਣਾ ਹੈਗਾ।
ਚਲਾਨ ਕਿਉਂ ਕੱਟ ਰਹੇ ਹੋ?
ਚਲਾਨ ਕੱਟਿਆ।
ਮੈਂ ਸਮਾਜ ਸੇਵੀ ਵੀ ਆ, ਮੈਂ ਸਮਾਜ ਸੇਵੀ ਵੀ ਆ, ਬਹੁਤ ਲਿੰਕ ਨੇ, ਸ਼ਿਵ ਸੈਨਾ ਜੋਤੀ ਸਾਰੇ ਹੈਗੇ ਨੇ। ਕੋਈ ਨਹੀਂ, ਮੈਂ ਕਰ ਲੂੰਗੀ ਪੇਸ਼।
ਬੁਲਾਓ, ਬੁਲਾਓ।
ਬੁਲਾਉ, ਤੁਹਾਡੇ ਵਾਸਤੇ ਵਿਹਲੇ ਨਹੀਂ, ਅਸੀਂ ਵਿਹਲੇ ਨਹੀਂ।
ਅਸੀਂ ਝੂਠ ਦੇ ਮਾਰਦੇ ਹੋਏ ਨਹੀਂ ਤੁਰੇ ਫਿਰਦੇ ਗੇ।
ਅਸੀਂ ਸਿਰਫ ਆਪਣੀ ਫੈਮਿਲੀ ਨਾਲ ਆਈਸਕ੍ਰੀਮ ਖਾਣ ਜਾ ਰਹੇ ਸੀਗੇ। ਹਾਂ, ਫਿਰ ਫਿਰ ਵੀ ਆਈਸਕ੍ਰੀਮ ਖਾਣ।
ਉਹ ਚਲੋ ਦੀਦੀ, ਸ਼ਾਂਤੀ ਲਓ।
ਚਲੋ ਦੀਦੀ, ਸ਼ਾਂਤ ਛੱਡ, ਹਾਂ, ਇਸ ਗੱਲ ਦਾ ਮੈਂ ਲਾਉਂਗੀ, ਪਾਉਂਗੀ ਵੀਡੀਓ ਤੇ।
ਹੁਣੇ ਚਲਾਨ ਤਾਂ ਕੱਟ ਰਿਹਾ ਵੀ ਬੋਲ ਪਏ ਅਸੀਂ, ਰਾਈਟ ਸਾਡੇ ਰਾਈਟਸ ਲੈ ਕੇ ਬੋਲਣ ਦੇ।
ਬਹੁਤ ਆ ਦੇਖੋ ਕਰਾਂ ਨੂੰ ਆ ਪੀਸੀਆਰ ਵਾਲੇ ਨੇ, ਪਿੱਛੋਂ ਆਏ ਨੇ, ਆ ਆ ਕੱਟ ਰਹੇ ਚਲਾਨ, ਇਹ ਵਾਲੇ ਚਲਾਨ ਕੱਟ ਰਹੇ।
ਜੇ ਆਪਦੀ ਗੱਲ ਕਰ ਰਹੇ ਨਹੀਂ, ਆਪਦੀ ਗੱਲ ਕਰ ਰਹੇ ਤੇ ਭੱਜ ਕੇ ਆ ਰਹੇ ਮਾਰਨ ਨੂੰ।
ਹਾਂ,
ਲੈ ਇਹ ਥੋੜੀ ਗੱਲ ਹੁੰਦੀ ਐ, ਅਸੀਂ ਕਿਹੜੇ ਚੋਰ ਚੱਕੇ ਆ?
ਕੌਣ ਮਾਰੂਗਾ? ਮਾਰ ਕੇ ਦੇਖੇ, ਕਿਉਂ ਮਾਰਨਗੇ? ਅਸੀਂ ਗਾਲ ਨਹੀਂ ਕੱਢੀ, ਅਸੀਂ ਕੁਛ ਨਹੀਂ ਕਿਹਾ।
ਤੂੰ ਤੂੰ ਮੈਂ ਮੈਂ ਇਹ ਕਰੀ ਜਾਂਦੇ ਲੇਡੀਜ਼ ਨਾਲ, ਤਾਂ ਲੇਡੀਜ਼ ਨਾਲ ਬੋਲਣ, ਮੇਰੀ ਮਾਂ ਵੀ ਬੋਲੂਗੀ ਉਹ।
ਕੱਟੋ ਚਲਾਨ, ਕੱਟੋ। ਬਦਤਮੀਜ਼ੀਆਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਮੈਂ ਸਾਰੀ ਉਮਰ ਸਮਾਜ ਸੇਵਾ ਦੇ ਵਿੱਚ ਕੱਢਤੀ, ਇੱਥੇ ਬੋਲਣਗੇ ਅੱਜ ਇਹ।
ਪਹਿਲੇ ਬੋਲ ਤੇ ਰੁਕਿਆ, ਪਹਿਲੇ ਬੋਲ ਤੇ ਰੁਕਿਆ, ਡਾਕੂਮੈਂਟ ਮੰਗੇ, ਡਾਕੂਮੈਂਟ ਦਿੱਤੇ।
ਹਾਂ,
ਇਹ ਥੋੜੀ ਸਾਰੇ ਬੰਦੇ ਖੜੇ, ਮੈਂ ਰਫਲੀ ਬੋਲਿਆ ਹੀ ਨਹੀਂਗਾ। ਮੈਂ ਸਰ ਸਰ ਕਹੀ ਜਾਂਦਾ, ਸਰ ਸਰ ਕਹੀ ਜਾਂਦਾ ਤਾਂ ਆਪ ਕਰੀ ਜਾਂਦਾ ਰਫਲੀ ਗੱਲ।
ਤੂੰ ਤੜਿਆ, ਤੂੰ ਤੜਿਆ। ਲੈ ਕੇ ਆਉਣ ਸਾਡੇ ਵਾਸਤੇ ਵਿਹਲੇ ਬੈਠੇ ਨੇ, ਇਸ ਵੇਲੇ ਸਾਡੇ ਵਾਸਤੇ ਆਉਣਗੇ।